ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ punjabi Chulha Chaunka ਤੇ। ਅੱਜ ਆਪਾਂ ਬਣਾਵਾਂਗੇ ਪੁਰਾਣੇ ਸਮੇਂ ਤੋਂ ਸਰਦੀਆਂ ਦੀ ਰੁੱਤ ਵਿੱਚ ਘਰ ਵਿੱਚ ਬਣਾਈ ਜਾਣ ਵਾਲੀ panjiri ਦੀ ਰੈਸਪੀ। ਇਹ ਆਪਣੇ ਸਰੀਰ ਨੂੰ ਗਰਮਾਹਟ ਦੇਣ ਦੇ ਨਾਲ ਨਾਲ ਬਹੁਤ ਜ਼ਿਆਦਾ ਤਾਕਤ ਵੀ ਦਿੰਦੀ ਹੈ ਤੇ ਸਰਦੀਆਂ ਦੀ ਰੁੱਤ ਵਿੱਚ ਇਹਨੂੰ ਬਣਾ ਕੇ ਜ਼ਰੂਰ ਖਾਣਾ ਚਾਹੀਦਾ ਹੈ। ਅੱਜ ਆਪਾਂ ਇੱਥੇ 2 ਕਿਲੋ ਘਿਓ ਦੀ panjiri ਬਣਾ ਰਹੇ ਹਾਂ। 2 ਕਿਲੋ ਘਿਓ ਦੀ panjiri ਬਣਾਉਣ ਵਾਸਤੇ ਇੱਥੇ ਆਪਾਂ ਨੂੰ ਇਹ ਸਮਾਨ ਚਾਹੀਦਾ: ਅਖਰੋਟ 250 ਗ੍ਰਾਮ, ਬਦਾਮ 250 ਗ੍ਰਾਮ, ਮਗਜ਼ 250 ਗ੍ਰਾਮ ਤੇ ਕਾਜੂ 250 ਗ੍ਰਾਮ। ਚਾਰੇ ਗੂੰਦਾਂ ਇੱਥੇ ਆਪਾਂ ਲਈਆਂ ਨੇ 250 ਗ੍ਰਾਮ ਤੇ ਖਸਖਸ ਆਪਾਂ 250 ਗ੍ਰਾਮ ਲਈ ਇੱਥੇ। ਇੱਕ ਜੁੱਟ ਆਪਾਂ ਇੱਥੇ ਲਿਆ ਨਾਰੀਅਲ ਦਾ, 50 ਗ੍ਰਾਮ ਆਪਾਂ ਸੌਂਫ ਲਈ ਹੈ, 50 ਗ੍ਰਾਮ ਹੀ ਅਜਵਾਇਣ ਲਈ ਹੈ, 50 ਗ੍ਰਾਮ ਸੁੰਢ ਤੇ 50 ਗ੍ਰਾਮ ਕਮਰਕਸ। ਇੱਕ ਚਮਚ ਆਪਾਂ ਇੱਥੇ ਸਫੈਦ ਮਿਰਚ ਦਾ ਪਾਵਾਂਗੇ। 2 ਕਿਲੋ ਇੱਥੇ ਆਪਾਂ ਆਟਾ ਪਾਵਾਂਗੇ ਵਿੱਚ ਤੇ ਨਾਲ 1.25 ਕਿਲੋ ਆਪਾਂ ਧਾਗੇ ਵਾਲੀ ਮਿਸ਼ਰੀ ਲਵਾਂਗੇ ਇੱਥੇ। ਸਭ ਤੋਂ ਪਹਿਲਾਂ ਇੱਥੇ ਆਪਾਂ ਮਿਸ਼ਰੀ ਲਵਾਂਗੇ। ਮਿਸ਼ਰੀ ਨੂੰ ਆਪਾਂ ਹਮਾਮਦਸਤੇ ਦੇ ਵਿੱਚ ਪਾ ਕੇ ਨਾ ਮੋਟਾ ਮੋਟਾ ਕੁੱਟ ਲਵਾਂਗੇ। ਨਾਲ ਤੇ ਇਹਦੇ ਵਿੱਚ ਜਿਹੜੇ ਧਾਗੇ ਹੁੰਦੇ ਉਹ ਧਾਗੇ ਕੱਢ ਲਵਾਂਗੇ, ਨਾਲੇ ਮਿਕਸੀ ਦੇ ਵਿੱਚ ਫਿਰ ਆਰਾਮ ਨਾਲ ਪੀਸ ਜੂਗੀ। ਸਭ ਤੋਂ ਪਹਿਲਾਂ ਇੱਥੇ ਆਪਾਂ ਬਦਾਮ ਲਵਾਂਗੇ। ਬਦਾਮਾਂ ਨੂੰ ਆਪਾਂ ਇੱਥੇ ਇੱਕ ਪੋਣੇ ਦੇ ਵਿੱਚ ਪਾ ਕੇ ਇਸ ਤਰ੍ਹਾਂ ਤੇ ਹੱਥਾਂ ਨਾਲ ਮਸਲ ਮਸਲ ਕੇ ਨਾ ਸਾਫ਼ ਕਰ ਲਾਂਗੇ। ਇਹਨਾਂ ਦੇ ਉੱਤੇ ਥੋੜ੍ਹੇ ਬਹੁਤੇ ਜਿਵੇਂ ਧੂੜ ਦੇ ਕਣ ਹੁੰਦੇ ਆ ਤੇ ਇਹਨਾਂ ਨੂੰ ਜਦੋਂ ਇੱਦਾਂ ਕੱਪੜੇ ਨਾਲ ਰਗੜ ਰਗੜ ਆਪਾਂ ਸਾਫ਼ ਕਰਾਂਗੇ ਨਾ, ਬਿਲਕੁਲ ਸਾਫ਼ ਹੋ ਜਾਣਗੇ। ਸਾਰੇ ਡਰਾਈ ਫਰੂਟ ਨੂੰ ਇਸੇ ਤਰ੍ਹਾਂ ਹੀ ਸਾਫ਼ ਕਰ ਲੈਣਾ ਕੱਪੜੇ ਦੇ ਵਿੱਚ ਪਾ ਕੇ। ਤੇ ਬਦਾਮ ਹੁਣ ਦੇਖੋ ਆਪਣੇ ਸਾਫ਼ ਹੋ ਗਏ ਆ। ਨਾਰੀਅਲ ਦੇ ਜੁੱਟ ਨੂੰ ਇੱਥੇ ਆਪਾਂ ਬਰੀਕ ਕੱਦੂਕਸ ਕਰ ਲਵਾਂਗੇ। ਹੁਣ ਆਪਾਂ panjiri ਬਣਾਉਣੀ ਸ਼ੁਰੂ ਕਰਦੇ ਹਾਂ। ਚੁੱਲ੍ਹੇ 'ਚ ਆਪਾਂ ਅੱਗ ਬਾਲ ਕੇ ਸਭ ਤੋਂ ਪਹਿਲਾਂ ਇਹਦੇ ਉੱਪਰ ਕੜਾਹੀ ਰੱਖ ਕੇ ਨਾ 2 ਕੜਛੀਆਂ ਘਿਓ ਦੀਆਂ ਛੋਟੀਆਂ ਪਾਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਘਿਓ ਪਾ ਕੇ ਘਿਓ ਜਿੰਨਾ ਚਿਰ ਆਪਣਾ ਪਿਘਲ ਜੂਗਾ ਤੇ ਫਿਰ ਆਪਾਂ ਇਹਦੇ ਵਿੱਚ ਜਿਹੜੀਆਂ ਚਾਰੇ ਗੂੰਦਾਂ ਲਈਆਂ ਨਾ, ਉਹਨਾਂ ਗੂੰਦਾਂ ਨੂੰ ਆਪਾਂ ਇਹਦੇ ਵਿੱਚ ਫਰਾਈ ਕਰਾਂਗੇ। ਇੱਥੇ ਆਪਾਂ 250 ਗ੍ਰਾਮ ਗੂੰਦ ਲਈ ਸੀ ਨਾ, ਤੇ ਗੂੰਦ ਨੂੰ ਆਪਾਂ 4 ਹਿੱਸਿਆਂ 'ਚ ਵੰਡ ਲੈਣਾ ਤੇ ਥੋੜ੍ਹੀ ਥੋੜ੍ਹੀ ਕਰਕੇ ਇੱਦਾਂ ਘਿਓ 'ਚ ਖਿਲਾਰਦੇ ਹੋਏ ਪਾਉਣੀ ਹੈ, ਇੱਕ ਥਾਂ 'ਤੇ ਨਹੀਂ ਪਾਉਣੀ। ਤੇ ਫਿਰ ਇਹਨੂੰ ਹਿਲਾਉਂਦੇ ਹੋਏ ਹੌਲੀ ਹੌਲੀ ਪਕਾਉਣਾ। ਸੇਕ ਤੇ ਆਪਾਂ ਮੀਡੀਅਮ ਹੀ ਰੱਖਣਾ ਹੈਗਾ, ਜ਼ਿਆਦਾ ਤੇਜ਼ ਨਹੀਂ ਰੱਖਣਾ। ਤੇ ਇਹਨੂੰ ਹਿਲਾ ਹਿਲਾ ਕੇ ਪਕਾਉਣਾ ਕਿਉਂਕਿ ਇਹ ਅੰਦਰ ਤੱਕ ਪੱਕ ਜਾਵੇ। ਜੇ ਸੇਕ ਜ਼ਿਆਦਾ ਹੋਊਗਾ ਨਾ, ਫਿਰ ਇਹ ਅੰਦਰੋਂ ਤਾਂ ਕੱਚੀਆਂ ਰਹਿਣਗੀਆਂ ਤੇ ਬਾਹਰੋਂ ਇਹ ਜ਼ਿਆਦੀਆਂ ਪੱਕ ਜਾਣਗੀਆਂ। ਤੇ ਜਦੋਂ ਆਪਾਂ panjiri ਦੇ ਵਿੱਚ ਪਾਵਾਂਗੇ ਤੇ ਬਾਅਦ ਵਿੱਚ ਦੰਦਾਂ 'ਚ ਚਿਪਕਣ ਲੱਗ ਜਾਂਦੀ ਗੂੰਦ। ਤੇ ਗੂੰਦ ਨੂੰ ਭੁੰਨਣ ਵਾਸਤੇ ਨਾ ਜ਼ਰੂਰ ਖਿਆਲ ਰੱਖਣਾ। ਗੂੰਦ ਇੱਥੇ ਆਪਣੀ ਫਰਾਈ ਹੋ ਗਈ ਸਾਰੀ। ਹੁਣ ਬਾਕੀ ਜਿਹੜਾ ਆਪਣੇ ਇਹਦੇ ਵਿੱਚ ਕੜਾਹੀ ਦੇ ਘਿਓ ਬਚਿਆ ਤੇ ਉਹਦੇ ਵਿੱਚ ਆਪਾਂ 200 ਗ੍ਰਾਮ ਮਖਾਣੇ ਪਾ ਕੇ ਨਾ ਤੇ ਇਹਨਾਂ ਨੂੰ ਫਰਾਈ ਕਰ ਲੈਣਾ। ਹਲਕੇ ਹਲਕੇ ਅੱਗ 'ਤੇ ਇਹਨਾਂ ਨੂੰ ਵੀ ਭੁੰਨ ਲੈਣਾ ਚੰਗੀ ਤਰ੍ਹਾਂ। ਜਦੋਂ ਆਪਾਂ ਸਮਾਨ ਦੱਸਿਆ ਸੀ ਨਾ, ਉਹਦੇ ਵਿੱਚ ਮਖਾਣੇ ਦੱਸਣੇ ਯਾਦ ਭੁੱਲ ਗਿਆ ਸੀ। ਤੇ ਇੱਥੇ ਆਪਾਂ panjiri ਦੇ ਵਿੱਚ ਦੋ ਇਹ ਫੁੱਲ ਮਖਾਣਿਆਂ ਵਿੱਚ ਨਾ ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦਾ ਤੇ ਇਹ ਖਾਣ ਨਾਲ ਆਪਣੀਆਂ ਹੱਡੀਆਂ ਬਹੁਤ ਮਜ਼ਬੂਤ ਹੁੰਦੀਆਂ ਹਨ। ਇਸ ਕਰਕੇ ਇਹ ਨਾ panjiri ਦੇ ਵਿੱਚ ਫੁੱਲ ਮਖਾਣੇ ਜ਼ਰੂਰ ਪਾਉਣੇ ਚਾਹੀਦੇ ਹਨ।
ਹੁਣ ਆਪਾਂ ਇੱਥੇ ਜਿਹੜਾ 2 ਕਿੱਲੋ ਘਿਓ ਲਿਆ ਸੀ, ਉਹਨੂੰ ਕੜਾਹੀ ਵਿੱਚ ਪਾ ਕੇ ਤੇ ਗਰਮ ਹੋਣ ਵਾਸਤੇ ਰੱਖ ਦਿੰਨੇ ਆ। ਤੇ ਜੇ ਅਜੇ ਤੱਕ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਬੈਲ ਆਈਕਨ ਨੂੰ ਦਬਾ ਦਿਓ, ਤਾਂ ਕਿ ਸਾਡੀ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਜਦੋਂ ਤੱਕ ਆਪਣਾ ਘਿਓ ਗਰਮ ਹੁੰਦਾ, ਉਦੋਂ ਤੱਕ ਆਪਾਂ ਗੂੰਦਾਂ ਨੂੰ ਲੈ ਕੇ ਹਮਾਮ ਦਸਤੇ 'ਚ ਪਾ ਕੇ ਇਹਨਾਂ ਤੇ ਦਰੜ ਫੜ ਜੇ ਕਰ ਲੈਂਦੇ ਇੱਦਾਂ ਮੋਟੀਆਂ ਮੋਟੀਆਂ। ਘਿਓ ਇੱਥੇ ਆਪਣਾ ਹੁਣ ਗਰਮ ਹੋ ਗਿਆ ਤੇ ਹੁਣ ਇਹਦੇ ਵਿੱਚ ਆਪਾਂ ਆਟਾ ਪਾਵਾਂਗੇ। ਆਟਾ ਇੱਥੇ 2 ਕਿੱਲੋ ਲਿਆ ਹੈ, ਪਰ ਤੁਸੀਂ ਆਟਾ ਓਨਾ ਪਾਉਣਾ ਕਿ ਜਿੰਨਾ ਘਿਓ 'ਚ ਆਟੇ ਦੀ ਗਿਣਤੀ ਮਿੰਤੀ ਵੈਸੇ ਹੁੰਦੀ ਨਹੀਂ, ਜਿੰਨਾ ਘਿਓ ਦੇ ਵਿੱਚ ਆਟਾ ਸਮਾ ਜਾਂਦਾ ਓਨਾ, ਕਿ ਬਹੁਤ ਜ਼ਿਆਦਾ ਸਖਤ ਵੀ ਨਾ ਹੋਵੇ ਤੇ ਬਹੁਤ ਜ਼ਿਆਦਾ ਢਿੱਲਾ ਵੀ ਨਾ ਹੋਵੇ, ਕਿਉਂਕਿ ਜਦੋਂ ਜਦੋਂ ਇਹ ਆਟਾ ਆਪਣਾ ਪੱਕੂਗਾ ਤੇ ਤਿਉਂ ਤਿਉਂ ਇਹ ਆਟੇ ਆਪਣੇ ਨੇ ਫਿਰ ਨਰਮ ਹੋ ਕੇ ਘਿਓ ਛੱਡਣ ਲੱਗ ਜਾਣਾ। ਤੇ ਪਹਿਲਾਂ ਥੋੜ੍ਹਾ ਜਿਹਾ ਆਟਾ ਵੱਧ ਹੀ ਰੱਖਣਾ, ਕਿ ਪਹਿਲਾਂ ਹਾਰਡ ਹਾਰਡ ਹੀ ਲੱਗੂਗਾ ਆਪਾਂ ਨੂੰ, ਜਿੱਦਾਂ ਸਖਤ ਸਖਤ ਹੋਊਗਾ, ਤੇ ਜਿਵੇਂ ਜਿਵੇਂ ਆਟਾ ਭੁੱਜਦਾ ਜਾਊਗਾ, ਤਿਵੇਂ ਤਿਵੇਂ ਆਟੇ ਦੇ ਵਿੱਚ ਥੋੜ੍ਹਾ ਥੋੜ੍ਹਾ ਜਿਹਾ ਘਿਓ ਛੱਡਣ ਲੱਗਣਾ ਨਾ, ਤੇ ਉਦੋਂ ਫਿਰ ਆਪਣਾ ਆਟਾ ਇਹ ਢਿੱਲਾ ਢਿੱਲਾ ਹੁੰਦਾ ਜਾਣਾ। ਗੂੰਦਾਂ ਇੱਥੇ ਆਪਾਂ ਹੁਣ ਕੁੱਟ ਲਈਆਂ ਨੇ। ਗੂੰਦਾਂ ਦੇਖੋ ਆਪਾਂ ਦਰੜ ਫੜ ਜਿਹਾ ਕੀਤੀਆਂ, ਬਾਹਲੀਆਂ ਬਰੀਕ ਨਹੀਂ ਕਰਨੀਆਂ, ਕਿਉਂਕਿ ਗੂੰਦਾਂ ਬੜੀਆਂ ਕਰੰਚੀ ਜਿਹੀਆਂ ਹੁੰਦੀਆਂ ਨੇ। ਜਦੋਂ ਆਪਾਂ panjiri ਦੇ ਵਿੱਚ ਇਹਨਾਂ ਨੂੰ ਪਾਉਣੇ ਆ ਨਾ, ਤੇ ਖਾਣ ਦੇ ਵਿੱਚ ਇਹਨਾਂ ਦਾ ਸਵਾਦ ਫਿਰ ਬਹੁਤ ਵਧੀਆ ਆਉਂਦਾ। ਨਾਲ ਹੀ ਇੱਥੇ ਆਪਾਂ ਬਦਾਮ ਲੈ ਲਏ ਨੇ। ਬਦਾਮ ਨੂੰ ਵੀ ਆਪਾਂ ਗੂੰਦਾਂ ਦੀ ਤਰ੍ਹਾਂ ਹੀ ਬਸ ਮੋਟਾ ਮੋਟਾ ਕੁੱਟ ਲਵਾਂਗੇ, ਕਿਉਂਕਿ ਇਹ ਵੀ ਜਦੋਂ ਟੁਕੜੇ ਜਿਹੇ ਭੁੱਜ ਜਾਣਗੇ ਨਾ panjiri ਵਿੱਚ, ਤੇ ਇਹ ਵੀ ਬਹੁਤ ਵਧੀਆ ਲੱਗਦੇ ਆ। ਜਦ ਬਰੀਕ ਨਹੀਂ ਕਰਨੇ ਇਹ ਵੀ। ਬਦਾਮ ਆਪਾਂ ਇੱਥੇ ਦੇਖੋ ਕੁੱਟ ਲਏ ਨੇ ਮੋਟੇ ਮੋਟੇ, ਤੇ ਬਦਾਮਾਂ ਨੂੰ ਵੀ ਆਪਾਂ ਕੱਢ ਲਿਆ। ਹੁਣ ਇਸੇ ਤਰ੍ਹਾਂ ਹੀ ਆਪਾਂ ਅਖਰੋਟ ਪਾਵਾਂਗੇ ਤੇ ਅਖਰੋਟਾਂ ਨੂੰ ਵੀ ਆਪਾਂ ਮੋਟੇ ਮੋਟੇ ਕੁੱਟ ਲਵਾਂਗੇ, ਜਿਵੇਂ ਬਦਾਮਾਂ ਨੂੰ ਕੁੱਟਿਆ। ਤੇ ਜ਼ਿਆਦਾ ਡਰਾਈ ਫਰੂਟ ਨੂੰ ਜ਼ਿਆਦਾ ਬਰੀਕ ਨਹੀਂ ਕਰਨਾ। ਤੇ ਆਹ ਦੇਖੋ ਹੁਣ ਆਪਣੇ ਅਖਰੋਟ ਵੀ ਕੁੱਟੇ ਗਏ ਨੇ। ਨਾਲ ਹੀ ਆਪਾਂ ਇੱਥੇ ਕਾਜੂ ਜਿਹੜੇ ਲਏ ਨੇ, ਉਹਨਾਂ ਨੂੰ ਵੀ ਇਸੇ ਤਰ੍ਹਾਂ ਮੋਟੇ ਮੋਟੇ ਕੁੱਟ ਲਵਾਂਗੇ। ਆਟਾ ਇੱਥੇ ਆਪਣਾ ਦੇਖੋ ਭੁੱਜਣਾ ਸ਼ੁਰੂ ਹੋ ਗਿਆ ਤੇ ਆਟੇ ਦਾ ਕਲਰ ਵੀ ਚੇਂਜ ਹੋ ਗਿਆ। ਤੇ ਆਟਾ ਇੱਥੇ ਆਪਾਂ ਮੱਠੇ ਮੱਠੇ ਸੇਕ ਤੇ ਹੀ ਭੁੰਨਣਾ। ਸੇਕ ਇੱਥੇ ਮੀਡੀਅਮ ਜਿਹਾ ਰੱਖਿਆ, ਬਹੁਤ ਜ਼ਿਆਦਾ ਤੇਜ਼ ਨਹੀਂ ਰੱਖਿਆ। ਮੱਠੇ ਮੱਠੇ ਸੇਕ ਤੇ ਜਦੋਂ ਆਪਾਂ ਆਟਾ ਭੁੰਨਾਂਗੇ, ਆਟਾ ਤੇ ਬਹੁਤ ਵਧੀਆ ਭੁੱਜਦਾ। ਸਮਾਨ ਇੱਥੇ ਆਪਾਂ ਸਾਰਾ ਤਿਆਰ ਕਰਕੇ ਰੱਖ ਲਿਆ। ਖਸਖਸ ਤੇ ਜਿਹੜੇ ਸੌਂਫ ਸੀ ਨਾ, ਇਹ ਆਪਾਂ ਮਿਕਸੀ ਦੇ ਵਿੱਚ ਪੀਸ ਲਈ ਸੀ, ਤੇ ਬਾਕੀ ਡਰਾਈ ਫਰੂਟ ਸਾਰਾ ਜਿਹੜਾ ਇਹ ਆਪਾਂ ਦਰੜ ਫੜ ਜਿਹਾ ਇੱਥੇ ਹਮਾਮ ਦਸਤੇ ਦੇ ਵਿੱਚ ਕਰ ਲਿਆ। ਆਟਾ ਇੱਥੇ ਆਪਣਾ ਭੁੱਜ ਗਿਆ ਹੈ। ਆਟਾ ਜਦੋਂ ਆਪਣਾ ਭੁੱਜ ਜਾਂਦਾ ਨਾ, ਤਾਂ ਆਟੇ ਦੇ ਵਿੱਚੋਂ ਖੁਸ਼ਬੂ ਆਉਣ ਲੱਗ ਜਾਂਦੀ, ਨਾਲੇ ਆਟਾ ਆਪਣਾ ਘਿਓ ਛੱਡਣ ਲੱਗ ਜਾਂਦਾ। ਤੇ ਇੱਥੇ ਸਭ ਤੋਂ ਪਹਿਲਾਂ ਆਪਾਂ ਹੁਣ ਨਾਰੀਅਲ ਜਿਹੜਾ ਕੱਦੂਕਸ ਕਰਕੇ ਲਿਆ ਸੀ, ਉਹਨੂੰ ਪਾ ਕੇ ਤੇ ਨਾਲ ਇਹਦੇ ਆਟੇ ਦੇ ਭੁੰਨ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਖਸਖਸ, ਉਹ ਵੀ ਆਪਾਂ ਕੱਚੀ ਲਈ ਸੀ, ਖਸਖਸ ਨੂੰ ਵੀ ਨਾਲ ਪਾ ਕੇ ਇਸ ਤਰ੍ਹਾਂ ਭੁੰਨ ਦੇਵਾਂਗੇ, ਕਿਉਂਕਿ ਇੱਥੇ ਡਰਾਈ ਫਰੂਟ ਜਿਹੜਾ ਆਪਾਂ ਲਿਆ ਹੈ, ਸਾਰਾ ਕੱਚਾ ਲਿਆ ਹੈ। ਹੁਣ ਉਹ ਥੋੜ੍ਹਾ ਥੋੜ੍ਹਾ ਕਰਕੇ ਤੇ ਆਪਾਂ ਆਟੇ ਦੇ ਵਿੱਚ ਪਾ ਕੇ ਇਹਨੂੰ ਹੌਲੀ ਹੌਲੀ ਸਾਰੇ ਡਰਾਈ ਫਰੂਟ ਨੂੰ ਆਟੇ ਵਿੱਚ ਭੁੰਨਾਂਗੇ।
ਹੁਣ ਇੱਥੇ ਆਪਾਂ ਮਗਜ਼ ਨੂੰ ਵੀ ਪਾ ਲਵਾਂਗੇ। ਮਗਜ਼ ਨੂੰ ਪਾ ਕੇ ਤੇ ਇਹਨਾਂ ਨੂੰ ਆਪਾਂ ਹਿਲਾਉਂਦੇ ਹੋਏ ਭੁੰਨ ਲਵਾਂਗੇ। ਜਦੋਂ ਮਗਜ਼ ਭੁੱਜਦੇ ਨੇ, ਹਲਕੇ ਹਲਕੇ ਤਿੜਕਣ ਲੱਗ ਜਾਂਦੇ ਨੇ। ਤੇ ਨਾਲ ਹੀ ਇੱਥੇ ਆਪਾਂ ਜਿਹੜੇ ਅਖਰੋਟ, ਬਦਾਮ ਤੇ ਕਾਜੂ ਦਰਦਰੇ ਕੁੱਟੇ ਲਏ ਸੀ, ਇਹਨਾਂ ਨੂੰ ਵੀ ਵਿੱਚ ਪਾ ਕੇ ਤੇ ਹੁਣ ਚੰਗੀ ਤਰ੍ਹਾਂ ਆਪਾਂ 2-3 ਮਿੰਟ ਇਹਨਾਂ ਨੂੰ ਭੁੰਨ ਲਵਾਂਗੇ ਆਟੇ ਦੇ ਨਾਲ ਹੀ। ਇੱਥੇ ਆਪਾਂ ਹੁਣ ਗੂੰਦਾਂ ਪਾਵਾਂਗੇ ਜਿਹੜੀਆਂ ਫਰਾਈ ਕੀਤੀਆਂ ਹੋਈਆਂ ਸੀ। ਇਹ ਆਪਾਂ ਪਹਿਲਾਂ ਹੀ ਫਰਾਈ ਕੀਤੀਆਂ ਹੋਈਆਂ, ਇਹਨਾਂ ਨੂੰ ਪਾ ਕੇ ਵਿੱਚ ਬਸ ਆਪਾਂ ਮਿਕਸ ਹੀ ਕਰ ਦੇਣਾ। ਹੁਣ ਇੱਥੇ ਆਪਾਂ ਕਮਰਕਸ ਪਾਵਾਂਗੇ ਇਹਦੇ ਵਿੱਚ। ਕਮਰਕਸ ਦਾ ਜਿਵੇਂ ਆਪਣੇ ਦੇ ਨਾਂ ਤੋਂ ਹੀ ਪਤਾ ਲੱਗਦਾ ਹੈ ਕਿ ਕਮਰਕਸ ਆਪਣੇ ਕਮਰ ਦੇ ਦਰਦ ਵਾਸਤੇ ਬਹੁਤ ਵਧੀਆ ਹੁੰਦੀ, ਕਿਉਂਕਿ ਠੰਡ ਵਿੱਚ ਅਕਸਰ ਹੀ ਕਮਰ ਦਰਦ ਕਈਆਂ ਨੂੰ ਬਹੁਤ ਜ਼ਿਆਦਾ ਹੋਣ ਲੱਗ ਜਾਂਦਾ। ਤੇ ਨਾਲ ਹੀ ਇੱਥੇ ਆਪਾਂ ਸੁੰਢ ਪਾ ਦੇਵਾਂਗੇ। ਸੁੰਢ ਵੀ ਸਰਦੀਆਂ ਦੇ ਵਿੱਚ ਖਾਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਇਹ ਵੀ ਆਪਣੀ ਬਾਦੀ ਨੂੰ ਨਾ ਸਹੀ ਕਰਦੀ, ਜਿਵੇਂ ਵਾਈ ਦਾ ਵੱਧ ਜਾਂਦਾ ਪ੍ਰਕੋਪ ਸਰਦੀਆਂ ਦੇ ਵਿੱਚ। ਤੇ ਨਾਲ ਹੀ ਆਪਾਂ ਇੱਥੇ ਅਜਵਾਇਣ ਪਾ ਦਾਂਗੇ। ਅਜਵਾਇਣ ਆਪਣੇ ਹਾਜ਼ਮੇ ਨੂੰ ਵਧੀਆ ਰੱਖਦੀ ਹੈ ਤੇ ਜਿਵੇਂ panjiri ਭਾਰੀ ਹੁੰਦੀ ਹੈ, ਅਜਵਾਇਣ ਤੇ ਸੌਂਫ ਪਾਉਣ ਦੇ ਨਾਲ ਨਾ ਇਹ ਹਾਜ਼ਮੇਦਾਰ ਹੋ ਜਾਂਦੀ ਹੈ ਵਧੀਆ। ਹੁਣ ਇੱਥੇ ਆਪਾਂ ਜਿਹੜੇ ਫੁੱਲ ਮਖਾਣੇ ਰੋਸਟ ਕਰਕੇ ਪੀਸੇ ਸੀ, ਉਹਨਾਂ ਨੂੰ ਵੀ ਇਹਦੇ ਵਿੱਚ ਮਿਲਾ ਦੇਵਾਂਗੇ। ਤੇ ਨਾਲ ਹੀ ਇੱਥੇ ਆਪਾਂ ਨਾ 1 ਚਮਚ ਸਫੇਦ ਮਿਰਚ, ਜਿਹਨੂੰ ਦੱਖਣੀ ਮਿਰਚ ਵੀ ਕਹਿੰਦੇ ਹਨ, ਉਹਦਾ ਪਾਵਾਂਗੇ। ਉਹ ਵੀ ਆਪਣੀ ਅੱਖਾਂ ਵਾਸਤੇ ਬਹੁਤ ਵਧੀਆ ਹੁੰਦੀ ਹੈ, ਇਸ ਕਰਕੇ panjiri ਵਿੱਚ ਪਾਉਣੀ ਬਹੁਤ ਜ਼ਰੂਰੀ ਹੈ। ਦੇਖੋ, ਆਪਾਂ ਇੱਥੇ ਹੁਣ ਜਿਹੜੀ ਸਫੇਦ ਮਿਰਚ ਪਾ ਲਈ ਹੈ ਤੇ ਇਹਨਾਂ ਨੂੰ ਪਾ ਕੇ ਸਾਰੀਆਂ ਚੀਜ਼ਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਹੁਣ ਆਪਾਂ ਕੜਾਹੀ ਨੂੰ ਚੁੱਲ੍ਹੇ ਤੋਂ ਥੱਲੇ ਲਾਹ ਲਿਆ ਤੇ ਇਹਨੂੰ ਥੱਲੇ ਲਾਹ ਕੇ ਵੀ ਆਪਾਂ ਇਸ ਤਰ੍ਹਾਂ ਨਾ ਹੌਲੀ ਹੌਲੀ ਹਿਲਾਈ ਜਾਣਾ, ਕਿਉਂਕਿ ਕੜਾਹੀ ਆਪਣੀ ਭਾਰੀ ਬਹੁਤ ਹੈ ਤੇ ਗਰਮ ਆ। ਤੇ ਇਹਦਾ ਅਜੇ ਜਿੰਨਾ ਚਿਰ ਠੰਡੀ ਨਹੀਂ ਹੁੰਦੀ panjiri, ਓਨਾ ਚਿਰ ਇਹਨੂੰ ਇੱਦਾਂ ਹਿਲਾਈ ਜਾਣਾ। ਬਾਕੀ ਆਪਾਂ ਇਹਦੇ ਵਿੱਚ ਐਂਡ 'ਚ ਮਿਸ਼ਰੀ ਪਾਉਣੀ ਨਾ, ਤੇ ਮਿਸ਼ਰੀ ਵੀ ਆਪਾਂ ਜਦੋਂ panjiri ਥੋੜ੍ਹੀ ਠੰਡੀ ਹੋ ਜਾਏਗੀ ਉਦੋਂ ਹੀ ਪਾਉਣੀ, ਗਰਮ ਗਰਮ ਵਿੱਚ ਨਹੀਂ ਪਾਉਣੀ। ਹੁਣ ਸਾਰੀ ਇਹ ਮਿਸ਼ਰੀ ਜਿਹੜੀ 1.25 ਕਿਲੋ ਆਪਾਂ ਪੀਸ ਕੇ ਲਈ ਸੀ, ਇਹਦੇ ਵਿੱਚ ਪਾ ਦੇਵਾਂਗੇ। ਪਾ ਕੇ ਤੇ ਇਹਨੂੰ ਵੀ ਸਾਰੀ panjiri 'ਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
Panjiri ਆਪਣੀ ਹੁਣ ਇੱਥੇ ਬਣ ਕੇ ਤਿਆਰ ਹੈ। ਇਹ panjiri ਸਰਦੀਆਂ ਵਿੱਚ ਸਿਹਤ ਦਾ ਖਜ਼ਾਨਾ ਹੈ। ਇਸ ਨੂੰ ਤੁਸੀਂ ਖਾਲੀ ਪੇਟ ਇੱਕ ਮਹੀਨਾ ਖਾ ਕੇ ਦੇਖੋ, ਤੁਹਾਡਾ ਸਰੀਰ ਲੋਹੇ ਵਰਗਾ ਮਜ਼ਬੂਤ ਹੋ ਜਾਏਗਾ। ਖਾਲੀ ਪੇਟ ਇਸ ਲਈ ਖਾਣਾ ਹੈ ਕਿ ਤਾਂ ਜੋ ਆਪਾਂ ਤਾਕਤ ਵਾਲੀ ਚੀਜ਼ ਸਵੇਰੇ ਖਾਲੀ ਪੇਟ ਖਾਂਦੇ ਆ ਨਾ, ਤਾਂ ਉਹਦਾ ਅਸਰ ਸਰੀਰ ਤੇ ਜ਼ਿਆਦਾ ਹੁੰਦਾ ਹੈ। ਤੇ ਇਸ ਵਿੱਚ ਆਪਾਂ ਸਾਰੀਆਂ ਹੀ ਚੀਜ਼ਾਂ ਤਾਕਤ ਵਾਲੀਆਂ ਪਾਈਆਂ ਹਨ ਤੇ ਇਹ ਫੁੱਲ ਐਨਰਜੀ ਪੈਕੇਜ ਹੈ ਆਪਣੇ ਸਰੀਰ ਵਾਸਤੇ। ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰੋ। ਵੀਡੀਓ ਵੇਖਣ ਲਈ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।